ਖਬਰ ਸਾਹਮਣੇ ਆ ਰਹੀ ਹੈ, ਇੱਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ, ਨਦੀ ਦੇ ਵਿੱਚ ਡਿੱਗ ਗਈ ਹੈ 40 ਯਾਤਰੀਆਂ ਦੇ ਨਾਲ ਭਰੀ ਬੱਸ। ਉਸ ਤੋਂ ਬਾਅਦ ਲਗਾਤਾਰ ਬਚਾਅ ਕਾਰਜ ਜਾਰੀ ਨੇ, ਰੈਸਕਿਊ ਟੀਮਾਂ ਪਹੁੰਚ ਚੁੱਕੀਆਂ ਨੇ, 14 ਲਾਸ਼ਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ ਤੇ 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਦਰਦਨਾਕ ਹਾਦਸਾ ਵਾਪਰਿਆ, ਯਾਤਰੀਆਂ ਦੇ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗ ਗਈ ਹੈ। ਤਾਂ ਪੂਰੀ ਜਿਹੜੀ ਘਟਨਾ ਵਾਪਰੀ ਹੈ, ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ ਵਾਪਰਿਆ। ਨੇਪਾਲ ਦੇ ਵਿੱਚ ਯਾਤਰੀਆਂ ਦੇ ਨਾਲ ਭਰੀ ਬੱਸ ਡਿੱਗੀ ਹੈ ਨਦੀ ਦੇ ਵਿੱਚ, ਤਾਂ ਸਾਰੇ ਯਾਤਰੀ ਭਾਰਤੀ ਸੀਗੇ। ਯੂਪੀ ਨੰਬਰ ਦੀ ਇਹ ਬੱਸ ਹੈ ਜਿਹੜੀ ਕਿ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਗੋਰਖਪੁਰ ਤੋਂ ਨੇਪਾਲ ਗਈ ਸੀਗੀ ਬੱਸ। ਇਸ ਦੌਰਾਨ ਜਦੋਂ ਕਾਠਮਾਂਡੂ ਤੋਂ ਪੋਖਰਾ ਜਾ ਰਹੀ ਸੀਗੀ ਬੱਸ, ਇਸ ਦਰਮਿਆਨ ਤਨਹੁਨ ਜ਼ਿਲ੍ਹਾ ਪੈਂਦਾ ਹੈ, ਤਾਂ ਉਸ ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ ਹੈ। ਨਦੀ ਦੇ ਵਿੱਚ ਇਹ ਬੱਸ ਜਿਹੜੀ ਹੈ ਡਿੱਗ ਜਾਂਦੀ ਹੈ, 40 ਲੋਕ ਸਵਾਰ ਸੀਗੇ। ਜਦੋਂ ਹੀ ਖਬਰ ਪਹੁੰਚਦੀ ਹੈ ਤਾਂ ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਤਾਂ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਦੀ ਜਾਨ ਬਚਾ ਲਈ ਗਈ ਹੈ, 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਲਾਂਕਿ 14 ਜਿਹੜੀਆਂ ਉਹ ਲਾਸ਼ਾਂ ਬਰਾਮਦ ਹੋਈਆਂ ਨੇ, 14 ਲੋਕਾਂ ਦੀ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਨੂੰ ਲਗਾਤਾਰ ਭਾਲਿਆ ਜਾ ਰਿਹਾ, ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਅੱਜ ਹੀ ਜਿਹੜਾ ਇਹ ਹਾਦਸਾ ਵਾਪਰਿਆ, ਖਬਰ ਦਿੱਤੇ ਜਾਣ ਤੱਕ 14 ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਹੋ ਗਈਆਂ ਸੀਗੀਆਂ, 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੇ ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ, ਇਹ ਪੂਰੀ ਘਟਨਾ ਵਾਪਰੀ, ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਹੈ। ਗੋਰਖਪੁਰ ਤੋਂ ਚੱਲੀ ਸੀਗੀ ਬੱਸ, ਯੂਪੀ ਨੰਬਰ ਦੀ ਬੱਸ ਸੀਗੀ ਜਿਹੜੀ ਕਿ ਅਚਾਨਕ ਨਦੀ ਦੇ ਵਿੱਚ ਡਿੱਗ ਜਾਂਦੀ। ਹਾਲਾਂਕਿ ਲੋਕਾਂ ਦੇ ਵੱਲੋਂ ਚੀਕਾਂ ਵੀ ਮਾਰੀਆਂ ਗਈਆਂ, ਰੌਲਾ ਪਾਇਆ ਗਿਆ ਤਾਂ ਜੋ ਉਹਨਾਂ ਨੂੰ ਕੋਈ ਬਚਾ ਸਕੇ, ਪਰ ਕੁਝ ਲੋਕ ਜਿਹੜੇ ਕੁਝ ਯਾਤਰੀ ਹੈਗੇ ਨੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ ਕਿਉਂਕਿ ਵਹਾਅ ਬਹੁਤ ਜ਼ਿਆਦਾ ਤੇਜ਼ ਸੀਗਾ, ਪਰ ਕਈਆਂ ਨੂੰ ਬਚਾ ਲਿਆ ਜਾਂਦਾ ਹੈ। ਖਬਰ ਦਿੱਤੇ ਜਾਣ ਤੱਕ 16 ਲੋਕਾਂ ਦੀ ਜਾਨ ਜਿਹੜੀ ਹੈ ਬਚਾ ਲਈ ਗਈ ਹੈ ਤੇ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ ਕਿਉਂਕਿ ਇਸ ਬੱਸ ਦੇ ਵਿੱਚ ਜਿਹੜੇ ਨੇ 40 ਲੋਕ ਸਵਾਰ ਸੀਗੇ, 40 ਯਾਤਰੀ ਸੀਗੇ, 40 ਭਾਰਤੀ ਸੀਗੇ। ਇਹ ਯੂਪੀ ਨੰਬਰ ਦੀ ਬੱਸ ਸੀਗੀ, ਗੋਰਖਪੁਰ ਤੋਂ ਜਿਹੜੀ ਇਹ ਨੇਪਾਲ ਗਈ ਸੀ, ਤਾਂ ਕਾਠਮਾਂਡੂ ਤੋਂ ਜਿਹੜੀ ਪੋਖਰਾ ਜਾ ਰਹੀ ਸੀਗੀ। ਇਸ ਦਰਮਿਆਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ ਹੈ, ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ, ਤਾਂ ਜਿਹੜੇ 40 ਯਾਤਰੀ ਸੀਗੇ ਪਾਣੀ ਦੇ ਵਿੱਚ ਅਚਾਨਕ ਰੁੜ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ, ਬਚਾ ਲਿਆ ਗਿਆ ਤੇ ਨਾਲ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ, ਨਦੀ ਦੇ ਵਿੱਚ ਡਿੱਗ ਗਈ ਹੈ 40 ਯਾਤਰੀਆਂ ਦੇ ਨਾਲ ਭਰੀ ਬੱਸ। ਉਸ ਤੋਂ ਬਾਅਦ ਲਗਾਤਾਰ ਬਚਾਅ ਕਾਰਜ ਜਾਰੀ ਨੇ, ਰੈਸਕਿਊ ਟੀਮਾਂ ਪਹੁੰਚ ਚੁੱਕੀਆਂ ਨੇ। 14 ਲਾਸ਼ਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ ਤੇ 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਦਰਦਨਾਕ ਹਾਦਸਾ ਵਾਪਰਿਆ, ਯਾਤਰੀਆਂ ਦੇ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗ ਗਈ ਹੈ। ਤਾਂ ਪੂਰੀ ਜਿਹੜੀ ਘਟਨਾ ਵਾਪਰੀ ਹੈ, ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ ਵਾਪਰਿਆ। ਨੇਪਾਲ ਦੇ ਵਿੱਚ ਯਾਤਰੀਆਂ ਦੇ ਨਾਲ ਭਰੀ ਬੱਸ ਡਿੱਗੀ ਹੈ ਨਦੀ ਦੇ ਵਿੱਚ, ਤਾਂ ਸਾਰੇ ਯਾਤਰੀ ਭਾਰਤੀ ਸੀਗੇ। ਯੂਪੀ ਨੰਬਰ ਦੀ ਇਹ ਬੱਸ ਹੈ ਜਿਹੜੀ ਕਿ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਗੋਰਖਪੁਰ ਤੋਂ ਨੇਪਾਲ ਗਈ ਸੀਗੀ ਬੱਸ। ਇਸ ਦੌਰਾਨ ਜਦੋਂ ਕਾਠਮਾਂਡੂ ਤੋਂ ਪੋਖਰਾ ਜਾ ਰਹੀ ਸੀਗੀ ਬੱਸ, ਇਸ ਦਰਮਿਆਨ ਤਨਹੁਨ ਜ਼ਿਲ੍ਹਾ ਪੈਂਦਾ ਹੈ, ਤਾਂ ਉਸ ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ ਹੈ। ਨਦੀ ਦੇ ਵਿੱਚ ਇਹ ਬੱਸ ਜਿਹੜੀ ਹੈ ਡਿੱਗ ਜਾਂਦੀ ਹੈ। 40 ਲੋਕ ਸਵਾਰ ਸੀਗੇ। ਜਦੋਂ ਹੀ ਖਬਰ ਪਹੁੰਚਦੀ ਹੈ ਤਾਂ ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਤਾਂ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਦੀ ਜਾਨ ਬਚਾ ਲਈ ਗਈ ਹੈ, 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਲਾਂਕਿ 14 ਜਿਹੜੀਆਂ ਉਹ ਲਾਸ਼ਾਂ ਬਰਾਮਦ ਹੋਈਆਂ ਨੇ, 14 ਲੋਕਾਂ ਦੀ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਨੂੰ ਲਗਾਤਾਰ ਭਾਲਿਆ ਜਾ ਰਿਹਾ, ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਅੱਜ ਹੀ ਜਿਹੜਾ ਇਹ ਹਾਦਸਾ ਵਾਪਰਿਆ, ਖਬਰ ਦਿੱਤੇ ਜਾਣ ਤੱਕ 14 ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਹੋ ਗਈਆਂ ਸੀਗੀਆਂ, 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੇ ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ, ਇਹ ਪੂਰੀ ਘਟਨਾ ਵਾਪਰੀ, ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਹੈ। ਗੋਰਖਪੁਰ ਤੋਂ ਚੱਲੀ ਸੀਗੀ ਬੱਸ, ਯੂਪੀ ਨੰਬਰ ਦੀ ਬੱਸ ਸੀਗੀ ਜਿਹੜੀ ਕਿ ਅਚਾਨਕ ਨਦੀ ਦੇ ਵਿੱਚ ਡਿੱਗ ਜਾਂਦੀ। ਹਾਲਾਂਕਿ ਲੋਕਾਂ ਦੇ ਵੱਲੋਂ ਚੀਕਾਂ ਵੀ ਮਾਰੀਆਂ ਗਈਆਂ, ਰੌਲਾ ਪਾਇਆ ਗਿਆ ਤਾਂ ਜੋ ਉਹਨਾਂ ਨੂੰ ਕੋਈ ਬਚਾ ਸਕੇ, ਪਰ ਕੁਝ ਲੋਕ ਜਿਹੜੇ ਕੁਝ ਯਾਤਰੀ ਹੈਗੇ ਨੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ ਕਿਉਂਕਿ ਵਹਾਅ ਬਹੁਤ ਜ਼ਿਆਦਾ ਤੇਜ਼ ਸੀਗਾ, ਪਰ ਕਈਆਂ ਨੂੰ ਬਚਾ ਲਿਆ ਜਾਂਦਾ ਹੈ। ਖਬਰ ਦਿੱਤੇ ਜਾਣ ਤੱਕ 16 ਲੋਕਾਂ ਦੀ ਜਾਨ ਜਿਹੜੀ ਹੈ ਬਚਾ ਲਈ ਗਈ ਹੈ ਤੇ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ, ਕਿਉਂਕਿ ਇਸ ਬੱਸ ਦੇ ਵਿੱਚ ਜਿਹੜੇ ਨੇ 40 ਲੋਕ ਸਵਾਰ ਸੀਗੇ, 40 ਯਾਤਰੀ ਸੀਗੇ, 40 ਭਾਰਤੀ ਸੀਗੇ। ਇਹ ਯੂਪੀ ਨੰਬਰ ਦੀ ਬੱਸ ਸੀਗੀ, ਗੋਰਖਪੁਰ ਤੋਂ ਜਿਹੜੀ ਇਹ ਨੇਪਾਲ ਗਈ ਸੀ, ਤਾਂ ਕਾਠਮਾਂਡੂ ਤੋਂ ਜਿਹੜੀ ਪੋਖਰਾ ਜਾ ਰਹੀ ਸੀਗੀ। ਇਸ ਦਰਮਿਆਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ ਹੈ, ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ, ਤਾਂ ਜਿਹੜੇ 40 ਯਾਤਰੀ ਸੀਗੇ ਪਾਣੀ ਦੇ ਵਿੱਚ ਅਚਾਨਕ ਰੁੜ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ, ਬਚਾ ਲਿਆ ਗਿਆ ਤੇ ਨਾਲ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ, ਨਦੀ ਦੇ ਵਿੱਚ ਡਿੱਗ ਗਈ ਹੈ 40 ਯਾਤਰੀਆਂ ਦੇ ਨਾਲ ਭਰੀ ਬੱਸ। ਉਸ ਤੋਂ ਬਾਅਦ ਲਗਾਤਾਰ ਬਚਾਅ ਕਾਰਜ ਜਾਰੀ ਨੇ, ਰੈਸਕਿਊ ਟੀਮਾਂ ਪਹੁੰਚ ਚੁੱਕੀਆਂ ਨੇ। 14 ਲਾਸ਼ਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ ਤੇ 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਦਰਦਨਾਕ ਹਾਦਸਾ ਵਾਪਰਿਆ, ਯਾਤਰੀਆਂ ਦੇ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗ ਗਈ ਹੈ। ਤਾਂ ਪੂਰੀ ਜਿਹੜੀ ਘਟਨਾ ਵਾਪਰੀ ਹੈ, ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ ਵਾਪਰਿਆ। ਨੇਪਾਲ ਦੇ ਵਿੱਚ ਯਾਤਰੀਆਂ ਦੇ ਨਾਲ ਭਰੀ ਬੱਸ ਡਿੱਗੀ ਹੈ ਨਦੀ ਦੇ ਵਿੱਚ, ਤਾਂ ਸਾਰੇ ਯਾਤਰੀ ਭਾਰਤੀ ਸੀਗੇ। ਯੂਪੀ ਨੰਬਰ ਦੀ ਇਹ ਬੱਸ ਹੈ ਜਿਹੜੀ ਕਿ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਗੋਰਖਪੁਰ ਤੋਂ ਨੇਪਾਲ ਗਈ ਸੀਗੀ ਬੱਸ। ਇਸ ਦੌਰਾਨ ਜਦੋਂ ਕਾਠਮਾਂਡੂ ਤੋਂ ਪੋਖਰਾ ਜਾ ਰਹੀ ਸੀਗੀ ਬੱਸ, ਇਸ ਦਰਮਿਆਨ ਤਨਹੁਨ ਜ਼ਿਲ੍ਹਾ ਪੈਂਦਾ ਹੈ, ਤਾਂ ਉਸ ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ ਹੈ। ਨਦੀ ਦੇ ਵਿੱਚ ਇਹ ਬੱਸ ਜਿਹੜੀ ਹੈ ਡਿੱਗ ਜਾਂਦੀ ਹੈ। 40 ਲੋਕ ਸਵਾਰ ਸੀਗੇ। ਜਦੋਂ ਹੀ ਖਬਰ ਪਹੁੰਚਦੀ ਹੈ ਤਾਂ ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਤਾਂ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਦੀ ਜਾਨ ਬਚਾ ਲਈ ਗਈ ਹੈ, 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਲਾਂਕਿ 14 ਜਿਹੜੀਆਂ ਉਹ ਲਾਸ਼ਾਂ ਬਰਾਮਦ ਹੋਈਆਂ ਨੇ, 14 ਲੋਕਾਂ ਦੀ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਨੂੰ ਲਗਾਤਾਰ ਭਾਲਿਆ ਜਾ ਰਿਹਾ, ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਅੱਜ ਹੀ ਜਿਹੜਾ ਇਹ ਹਾਦਸਾ ਵਾਪਰਿਆ, ਖਬਰ ਦਿੱਤੇ ਜਾਣ ਤੱਕ 14 ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਹੋ ਗਈਆਂ ਸੀਗੀਆਂ, 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੇ ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ, ਇਹ ਪੂਰੀ ਘਟਨਾ ਵਾਪਰੀ, ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਹੈ। ਗੋਰਖਪੁਰ ਤੋਂ ਚੱਲੀ ਸੀਗੀ ਬੱਸ, ਯੂਪੀ ਨੰਬਰ ਦੀ ਬੱਸ ਸੀਗੀ ਜਿਹੜੀ ਕਿ ਅਚਾਨਕ ਨਦੀ ਦੇ ਵਿੱਚ ਡਿੱਗ ਜਾਂਦੀ। ਹਾਲਾਂਕਿ ਲੋਕਾਂ ਦੇ ਵੱਲੋਂ ਚੀਕਾਂ ਵੀ ਮਾਰੀਆਂ ਗਈਆਂ, ਰੌਲਾ ਪਾਇਆ ਗਿਆ ਤਾਂ ਜੋ ਉਹਨਾਂ ਨੂੰ ਕੋਈ ਬਚਾ ਸਕੇ, ਪਰ ਕੁਝ ਲੋਕ ਜਿਹੜੇ ਕੁਝ ਯਾਤਰੀ ਹੈਗੇ ਨੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ ਕਿਉਂਕਿ ਵਹਾਅ ਬਹੁਤ ਜ਼ਿਆਦਾ ਤੇਜ਼ ਸੀਗਾ, ਪਰ ਕਈਆਂ ਨੂੰ ਬਚਾ ਲਿਆ ਜਾਂਦਾ ਹੈ। ਖਬਰ ਦਿੱਤੇ ਜਾਣ ਤੱਕ 16 ਲੋਕਾਂ ਦੀ ਜਾਨ ਜਿਹੜੀ ਹੈ ਬਚਾ ਲਈ ਗਈ ਹੈ ਤੇ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ, ਕਿਉਂਕਿ ਇਸ ਬੱਸ ਦੇ ਵਿੱਚ ਜਿਹੜੇ ਨੇ 40 ਲੋਕ ਸਵਾਰ ਸੀਗੇ, 40 ਯਾਤਰੀ ਸੀਗੇ, 40 ਭਾਰਤੀ ਸੀਗੇ। ਇਹ ਯੂਪੀ ਨੰਬਰ ਦੀ ਬੱਸ ਸੀਗੀ, ਗੋਰਖਪੁਰ ਤੋਂ ਜਿਹੜੀ ਇਹ ਨੇਪਾਲ ਗਈ ਸੀ, ਤਾਂ ਕਾਠਮਾਂਡੂ ਤੋਂ ਜਿਹੜੀ ਪੋਖਰਾ ਜਾ ਰਹੀ ਸੀਗੀ। ਇਸ ਦਰਮਿਆਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ ਹੈ, ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ, ਤਾਂ ਜਿਹੜੇ 40 ਯਾਤਰੀ ਸੀਗੇ ਪਾਣੀ ਦੇ ਵਿੱਚ ਅਚਾਨਕ ਰੁੜ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ, ਬਚਾ ਲਿਆ ਗਿਆ ਤੇ ਨਾਲ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ, ਨਦੀ ਦੇ ਵਿੱਚ ਡਿੱਗ ਗਈ ਹੈ 40 ਯਾਤਰੀਆਂ ਦੇ ਨਾਲ ਭਰੀ ਬੱਸ। ਉਸ ਤੋਂ ਬਾਅਦ ਲਗਾਤਾਰ ਬਚਾਅ ਕਾਰਜ ਜਾਰੀ ਨੇ, ਰੈਸਕਿਊ ਟੀਮਾਂ ਪਹੁੰਚ ਚੁੱਕੀਆਂ ਨੇ, 14 ਲਾਸ਼ਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ ਤੇ 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਦਰਦਨਾਕ ਹਾਦਸਾ ਵਾਪਰਿਆ, ਯਾਤਰੀਆਂ ਦੇ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗ ਗਈ ਹੈ। ਤਾਂ ਪੂਰੀ ਜਿਹੜੀ ਘਟਨਾ ਵਾਪਰੀ ਹੈ, ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ ਵਾਪਰਿਆ। ਨੇਪਾਲ ਦੇ ਵਿੱਚ ਯਾਤਰੀਆਂ ਦੇ ਨਾਲ ਭਰੀ ਬੱਸ ਡਿੱਗੀ ਹੈ ਨਦੀ ਦੇ ਵਿੱਚ, ਤਾਂ ਸਾਰੇ ਯਾਤਰੀ ਭਾਰਤੀ ਸੀਗੇ। ਯੂਪੀ ਨੰਬਰ ਦੀ ਇਹ ਬੱਸ ਹੈ ਜਿਹੜੀ ਕਿ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਗੋਰਖਪੁਰ ਤੋਂ ਨੇਪਾਲ ਗਈ ਸੀਗੀ ਬੱਸ। ਇਸ ਦੌਰਾਨ ਜਦੋਂ ਕਾਠਮਾਂਡੂ ਤੋਂ ਪੋਖਰਾ ਜਾ ਰਹੀ ਸੀਗੀ ਬੱਸ, ਇਸ ਦਰਮਿਆਨ ਤਨਹੁਨ ਜ਼ਿਲ੍ਹਾ ਪੈਂਦਾ ਹੈ, ਤਾਂ ਉਸ ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ ਹੈ। ਨਦੀ ਦੇ ਵਿੱਚ ਇਹ ਬੱਸ ਜਿਹੜੀ ਹੈ ਡਿੱਗ ਜਾਂਦੀ ਹੈ। 40 ਲੋਕ ਸਵਾਰ ਸੀਗੇ।
ਜਦੋਂ ਹੀ ਖਬਰ ਪਹੁੰਚਦੀ ਹੈ ਤਾਂ ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਤਾਂ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਦੀ ਜਾਨ ਬਚਾ ਲਈ ਗਈ ਹੈ, 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਲਾਂਕਿ 14 ਜਿਹੜੀਆਂ ਉਹ ਲਾਸ਼ਾਂ ਬਰਾਮਦ ਹੋਈਆਂ ਨੇ, 14 ਲੋਕਾਂ ਦੀ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਨੂੰ ਲਗਾਤਾਰ ਭਾਲਿਆ ਜਾ ਰਿਹਾ, ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਅੱਜ ਹੀ ਜਿਹੜਾ ਇਹ ਹਾਦਸਾ ਵਾਪਰਿਆ, ਖਬਰ ਦਿੱਤੇ ਜਾਣ ਤੱਕ 14 ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਹੋ ਗਈਆਂ ਸੀਗੀਆਂ, 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੇ ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ, ਇਹ ਪੂਰੀ ਘਟਨਾ ਵਾਪਰੀ, ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਹੈ। ਗੋਰਖਪੁਰ ਤੋਂ ਚੱਲੀ ਸੀਗੀ ਬੱਸ, ਯੂਪੀ ਨੰਬਰ ਦੀ ਬੱਸ ਸੀਗੀ ਜਿਹੜੀ ਕਿ ਅਚਾਨਕ ਨਦੀ ਦੇ ਵਿੱਚ ਡਿੱਗ ਜਾਂਦੀ। ਹਾਲਾਂਕਿ ਲੋਕਾਂ ਦੇ ਵੱਲੋਂ ਚੀਕਾਂ ਵੀ ਮਾਰੀਆਂ ਗਈਆਂ, ਰੌਲਾ ਪਾਇਆ ਗਿਆ ਤਾਂ ਜੋ ਉਹਨਾਂ ਨੂੰ ਕੋਈ ਬਚਾ ਸਕੇ, ਪਰ ਕੁਝ ਲੋਕ ਜਿਹੜੇ ਕੁਝ ਯਾਤਰੀ ਹੈਗੇ ਨੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ ਕਿਉਂਕਿ ਵਹਾਅ ਬਹੁਤ ਜ਼ਿਆਦਾ ਤੇਜ਼ ਸੀਗਾ, ਪਰ ਕਈਆਂ ਨੂੰ ਬਚਾ ਲਿਆ ਜਾਂਦਾ ਹੈ। ਖਬਰ ਦਿੱਤੇ ਜਾਣ ਤੱਕ 16 ਲੋਕਾਂ ਦੀ ਜਾਨ ਜਿਹੜੀ ਹੈ ਬਚਾ ਲਈ ਗਈ ਹੈ ਤੇ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ, ਕਿਉਂਕਿ ਇਸ ਬੱਸ ਦੇ ਵਿੱਚ ਜਿਹੜੇ ਨੇ 40 ਲੋਕ ਸਵਾਰ ਸੀਗੇ, 40 ਯਾਤਰੀ ਸੀਗੇ, 40 ਭਾਰਤੀ ਸੀਗੇ। ਇਹ ਯੂਪੀ ਨੰਬਰ ਦੀ ਬੱਸ ਸੀਗੀ, ਗੋਰਖਪੁਰ ਤੋਂ ਜਿਹੜੀ ਇਹ ਨੇਪਾਲ ਗਈ ਸੀ, ਤਾਂ ਕਾਠਮਾਂਡੂ ਤੋਂ ਜਿਹੜੀ ਪੋਖਰਾ ਜਾ ਰਹੀ ਸੀਗੀ। ਇਸ ਦਰਮਿਆਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ ਹੈ, ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ, ਤਾਂ ਜਿਹੜੇ 40 ਯਾਤਰੀ ਸੀਗੇ ਪਾਣੀ ਦੇ ਵਿੱਚ ਅਚਾਨਕ ਰੁੜ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ, ਬਚਾ ਲਿਆ ਗਿਆ ਤੇ ਨਾਲ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਹਾਦਸਾ ਵਾਪਰਿਆ, ਭਿਆਨਕ ਹਾਦਸਾ ਵਾਪਰਿਆ, ਨਦੀ ਦੇ ਵਿੱਚ ਡਿੱਗ ਗਈ ਹੈ 40 ਯਾਤਰੀਆਂ ਦੇ ਨਾਲ ਭਰੀ ਬੱਸ। ਉਸ ਤੋਂ ਬਾਅਦ ਲਗਾਤਾਰ ਬਚਾਅ ਕਾਰਜ ਜਾਰੀ ਨੇ, ਰੈਸਕਿਊ ਟੀਮਾਂ ਪਹੁੰਚ ਚੁੱਕੀਆਂ ਨੇ, 14 ਲਾਸ਼ਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ ਤੇ 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਦਰਦਨਾਕ ਹਾਦਸਾ ਵਾਪਰਿਆ, ਯਾਤਰੀਆਂ ਦੇ ਨਾਲ ਭਰੀ ਬੱਸ ਨਦੀ ਦੇ ਵਿੱਚ ਡਿੱਗ ਗਈ ਹੈ। ਤਾਂ ਪੂਰੀ ਜਿਹੜੀ ਘਟਨਾ ਵਾਪਰੀ ਹੈ, ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ ਵਾਪਰਿਆ। ਨੇਪਾਲ ਦੇ ਵਿੱਚ ਯਾਤਰੀਆਂ ਦੇ ਨਾਲ ਭਰੀ ਬੱਸ ਡਿੱਗੀ ਹੈ ਨਦੀ ਦੇ ਵਿੱਚ, ਤਾਂ ਸਾਰੇ ਯਾਤਰੀ ਭਾਰਤੀ ਸੀਗੇ। ਯੂਪੀ ਨੰਬਰ ਦੀ ਇਹ ਬੱਸ ਹੈ ਜਿਹੜੀ ਕਿ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਗੋਰਖਪੁਰ ਤੋਂ ਨੇਪਾਲ ਗਈ ਸੀਗੀ ਬੱਸ। ਇਸ ਦੌਰਾਨ ਜਦੋਂ ਕਾਠਮਾਂਡੂ ਤੋਂ ਪੋਖਰਾ ਜਾ ਰਹੀ ਸੀਗੀ ਬੱਸ, ਇਸ ਦਰਮਿਆਨ ਤਨਹੁਨ ਜ਼ਿਲ੍ਹਾ ਪੈਂਦਾ ਹੈ, ਤਾਂ ਉਸ ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ ਹੈ, ਨਦੀ ਦੇ ਵਿੱਚ ਇਹ ਬੱਸ ਜਿਹੜੀ ਹੈ ਡਿੱਗ ਜਾਂਦੀ ਹੈ, 40 ਲੋਕ ਸਵਾਰ ਸੀਗੇ। ਜਦੋਂ ਹੀ ਖਬਰ ਪਹੁੰਚਦੀ ਹੈ ਤਾਂ ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਤਾਂ ਬਚਾਅ ਕਾਰਜ ਸ਼ੁਰੂ ਕੀਤੇ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਦੀ ਜਾਨ ਬਚਾ ਲਈ ਗਈ ਹੈ, 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਲਾਂਕਿ 14 ਜਿਹੜੀਆਂ ਉਹ ਲਾਸ਼ਾਂ ਬਰਾਮਦ ਹੋਈਆਂ ਨੇ, 14 ਲੋਕਾਂ ਦੀ ਜਿਹੜੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਨੂੰ ਲਗਾਤਾਰ ਭਾਲਿਆ ਜਾ ਰਿਹਾ, ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਤਾਂ ਅੱਜ ਹੀ ਜਿਹੜਾ ਇਹ ਹਾਦਸਾ ਵਾਪਰਿਆ, ਖਬਰ ਦਿੱਤੇ ਜਾਣ ਤੱਕ 14 ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਹੋ ਗਈਆਂ ਸੀਗੀਆਂ, 16 ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੇ ਪੂਰਾ ਹਾਦਸਾ ਵਾਪਰਿਆ ਨੇਪਾਲ ਦੇ ਵਿੱਚ, ਇਹ ਪੂਰੀ ਘਟਨਾ ਵਾਪਰੀ, ਹਾਦਸਾ ਵਾਪਰਿਆ, ਦਰਦਨਾਕ ਹਾਦਸਾ ਹੈ। ਗੋਰਖਪੁਰ ਤੋਂ ਚੱਲੀ ਸੀਗੀ ਬੱਸ, ਯੂਪੀ ਨੰਬਰ ਦੀ ਬੱਸ ਸੀਗੀ ਜਿਹੜੀ ਕਿ ਅਚਾਨਕ ਨਦੀ ਦੇ ਵਿੱਚ ਡਿੱਗ ਜਾਂਦੀ। ਹਾਲਾਂਕਿ ਲੋਕਾਂ ਦੇ ਵੱਲੋਂ ਚੀਕਾਂ ਵੀ ਮਾਰੀਆਂ ਗਈਆਂ, ਰੌਲਾ ਪਾਇਆ ਗਿਆ ਤਾਂ ਜੋ ਉਹਨਾਂ ਨੂੰ ਕੋਈ ਬਚਾ ਸਕੇ, ਪਰ ਕੁਝ ਲੋਕ ਜਿਹੜੇ ਕੁਝ ਯਾਤਰੀ ਹੈਗੇ ਨੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਨੇ ਕਿਉਂਕਿ ਵਹਾਅ ਬਹੁਤ ਜ਼ਿਆਦਾ ਤੇਜ਼ ਸੀਗਾ, ਪਰ ਕਈਆਂ ਨੂੰ ਬਚਾ ਲਿਆ ਜਾਂਦਾ ਹੈ। ਖਬਰ ਦਿੱਤੇ ਜਾਣ ਤੱਕ 16 ਲੋਕਾਂ ਦੀ ਜਾਨ ਜਿਹੜੀ ਹੈ ਬਚਾ ਲਈ ਗਈ ਹੈ ਤੇ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ ਕਿਉਂਕਿ ਇਸ ਬੱਸ ਦੇ ਵਿੱਚ ਜਿਹੜੇ ਨੇ 40 ਲੋਕ ਸਵਾਰ ਸੀਗੇ, 40 ਯਾਤਰੀ ਸੀਗੇ, 40 ਭਾਰਤੀ ਸੀਗੇ। ਇਹ ਯੂਪੀ ਨੰਬਰ ਦੀ ਬੱਸ ਸੀਗੀ, ਗੋਰਖਪੁਰ ਤੋਂ ਜਿਹੜੀ ਇਹ ਨੇਪਾਲ ਗਈ ਸੀ ਤਾਂ ਕਾਠਮਾਂਡੂ ਤੋਂ ਜਿਹੜੀ ਪੋਖਰਾ ਜਾ ਰਹੀ ਸੀਗੀ। ਇਸ ਦਰਮਿਆਨ ਜਿਹੜਾ ਇਹ ਹਾਦਸਾ ਵਾਪਰ ਜਾਂਦਾ ਹੈ, ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਤਨਹੁਨ ਜ਼ਿਲ੍ਹੇ ਦੇ ਵਿੱਚ ਹਾਦਸਾ ਵਾਪਰਦਾ ਤਾਂ ਜਿਹੜੇ 40 ਯਾਤਰੀ ਸੀਗੇ ਪਾਣੀ ਦੇ ਵਿੱਚ ਅਚਾਨਕ ਰੁੜ ਜਾਂਦੇ ਨੇ। ਇਸ ਦਰਮਿਆਨ 16 ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ, ਬਚਾ ਲਿਆ ਗਿਆ ਤੇ ਨਾਲ 14 ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ ਤੇ ਬਾਕੀਆਂ ਦੀ ਭਾਲ ਜਿਹੜੀ ਆ ਉਹ ਲਗਾਤਾਰ ਜਾਰੀ ਹੈ।